ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੱਲ ਦਾ ਹੀ ਇੱਕ ਨਾਮ ਸੁਰਖੀਆਂ ਦੇ ਵਿੱਚ ਚੱਲ ਰਿਹਾ ਹੈ, ਬੰਧੂਮਨ ਸਿੰਘ ਸੇਖੋਂ। ਕੌਣ ਹੈ ਇਹ ਸ਼ਖਸ, ਕਿਉਂ ਸੁਰਖੀਆਂ ਵਿੱਚ ਹੈ? ਹੁਣ ਤੱਕ ਸ਼ਾਇਦ ਇਸ ਬਾਰੇ ਵੀ ਬੜੀਆਂ ਜਾਣਕਾਰੀਆਂ ਸਾਂਝੀਆਂ ਹੋ ਗਈਆਂ ਹੋਣਗੀਆਂ, ਲੇਕਿਨ ਸ਼ਾਇਦ ਹੀ ਇਹ ਕੋਈ ਜਾਣਦਾ ਹੋਵੇਗਾ ਕਿ ਬਰਨਾਲੇ ਤੋਂ Masters in Computer Application MCA the degree ਹਾਸਲ ਕਰਨ ਤੋਂ ਬਾਅਦ 2018 ਵਿੱਚ ਸੇਖੋਂ ਦੁਬਈ ਜਾਂਦਾ ਹੈ ਤੇ ਉੱਥੇ ਜਾ ਕੇ ਵੇਟਰ ਦਾ ਕੰਮ ਕਰਦਾ ਹੈ। ਕੁਝ ਹੀ ਮਹੀਨਿਆਂ ਦੇ ਵਿੱਚ ਉਹ ਪੰਜਾਬ ਵਾਪਸ ਆ ਜਾਂਦਾ ਹੈ ਤੇ ਫਿਰ 2023 ਦੇ ਵਿੱਚ ਉਹ ਇੱਕ ਵਾਰ ਫਿਰ ਬਾਹਰ ਜਾਂਦਾ ਹੈ, ਵਿਦੇਸ਼ ਦਾ ਰੁਖ ਕਰਦਾ ਹੈ, ਲੇਕਿਨ ਇਸ ਵਾਰ ਕੈਨੇਡਾ ਜਾਂਦਾ ਹੈ, ਇੱਕ ਫਾਰਮਾਸਿਸਟ ਦੇ ਤੌਰ ਤੇ ਕੰਮ ਕਰਦਾ ਹੈ। ਤੇ ਇਸੇ ਸਾਲ ਦੇ ਸ਼ੁਰੂ ਵਿੱਚ ਉਹ ਫਿਰ ਆਪਣਾ ਕੰਮ ਬਦਲਦਾ ਹੈ, ਇੱਕ ਰਾਈਡ ਹੇਲਿੰਗ ਐਪ, ਜਿਹਨੂੰ ਆਪਾਂ ਊਬਰ ਜਾਂ ਓਲਾ ਦੇ ਨਾਮ ਤੇ ਜਾਣਦੇ ਹਾਂ, ਉਸ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ ਇੱਕ ਡਰਾਈਵਰ ਦੇ ਤੌਰ ਤੇ। 25 ਨਵੰਬਰ ਨੂੰ ਸੇਖੋਂ ਨੂੰ ਉਸ ਦੇ ਜੱਦੀ ਸ਼ਹਿਰ ਲੁਧਿਆਣਾ ਤੋਂ ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਗ੍ਰਿਫਤਾਰ ਕਰ ਲੈਂਦੀ ਹੈ। ਦੋਸ਼ ਹੈ ਕਿ ਇਸੇ ਸਾਲ ਜੁਲਾਈ ਅਗਸਤ ਦੇ ਵਿੱਚ ਜੋ ਮਸ਼ਹੂਰ ਕਮੇਡੀਅਨ ਕਪਿਲ ਸ਼ਰਮਾ ਦੇ ਰੈਸਟੋਰੈਂਟ ਕੈਪਸ ਕੈਫੇ ਤੇ ਗੋਲੀਆਂ ਚਲਾਈਆਂ ਗਈਆਂ ਸਨ, ਉਸ ਦੀ ਸਾਜ਼ਿਸ਼ ਰਚਣ ਦੇ ਵਿੱਚ ਇਹ ਸ਼ਖਸ ਸ਼ਾਮਲ ਸੀ। ਸੇਖੋਂ ਉਹਨਾਂ ਵਾਰਦਾਤਾਂ ਦੇ ਵਿੱਚ ਸ਼ਾਮਲ ਸੀ। ਕ੍ਰਾਈਮ ਬ੍ਰਾਂਚ ਨੇ ਸ਼ੁੱਕਰਵਾਰ ਨੂੰ ਇਹ ਦੱਸਿਆ ਕਿ ਜਦੋਂ ਸੇਖੋਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਕੋਲੋਂ ਇੱਕ ਚਾਈਨਾ ਦੀ ਬਣੀ ਹੋਈ PX3, ਇੱਕ ਹਾਈ ਐਂਡ ਪਿਸਤੌਲ ਤੇ 8 ਜਿੰਦਾ ਕਾਰਤੂਸ ਵੀ ਮਿਲੇ ਸਨ। Deputy Commissioner of Police, DCP Crime, Sanjeev Kumar Yadav ਕਹਿੰਦੇ ਹਨ ਕਿ ਸੇਖੋਂ ਕਥਿਤ ਤੌਰ ਤੇ ਗੈਂਗਸਟਰ ਗੋਲਡੀ ਢਿੱਲੋਂ ਦਾ ਖਾਸ ਹੈ, ਜਿਸ ਨੇ ਕਪਿਲ ਸ਼ਰਮਾ ਦੇ ਰੈਸਟੋਰੈਂਟ ਤੇ ਚੱਲੀ ਗੋਲੀ, ਜੋ ਕਿ ਤਿੰਨ ਵਾਰ ਚੱਲੀ ਹੈ, 10 ਜੁਲਾਈ, 7 ਅਗਸਤ ਤੇ 16 ਅਕਤੂਬਰ ਨੂੰ, ਉਸ ਦੀ ਜ਼ਿੰਮੇਵਾਰੀ ਲਈ ਹੈ। ਇਸ ਗੋਲਾਬਾਰੀ ਦੇ ਵਿੱਚ ਜੋ ਕਥਿਤ ਤੌਰ ਤੇ ਗੈਂਗਸਟਰਾਂ ਵੱਲੋਂ ਚਲਾਈ ਗਈ ਸੀ, ਉਸ ਦਾ ਇਰਾਦਾ ਡਰਾ ਧਮਕਾ ਕੇ ਫਿਰੌਤੀ ਵਸੂਲਣ ਦਾ ਹੀ ਸੀ। ਗੋਲਡੀ ਢਿੱਲੋਂ ਉਰਫ ਗੁਰਪ੍ਰੀਤ ਸਿੰਘ, ਜੋ ਕਿ ਪੰਜਾਬ ਦੇ ਰਾਜਪੁਰਾ ਦਾ ਰਹਿਣ ਵਾਲਾ ਹੈ ਤੇ ਉਹ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਖਾਸ ਮੰਨਿਆ ਜਾਂਦਾ ਹੈ, ਕਰੀਬੀ ਸਾਥੀ ਹੈ। ਪੁਲਿਸ ਦੇ ਸੂਤਰ ਦੱਸਦੇ ਹਨ ਕਿ ਸੇਖੋਂ ਨੂੰ ਕੈਨੇਡਾ ਦੇ ਵਿੱਚ ਵੀ ਮਾਰਚ ਮਹੀਨੇ ਗ੍ਰਿਫਤਾਰ ਕੀਤਾ ਗਿਆ ਸੀ, ਕਥਿਤ ਤੌਰ ਤੇ ਇੱਕ ਹੋਰ ਰੰਗਦਾਰੀ ਜਾਂ ਜਬਰੀ ਵਸੂਲੀ ਦੇ ਕੇਸ ਦੇ ਵਿੱਚ, ਪਰ GPS monitor ਜਾਂ GPS tracker ਉਸ ਦੇ ਗਿੱਟੇ ਨਾਲ ਬੰਨ੍ਹ ਕੇ ਨਿਗਰਾਨੀ ਰੱਖਣ ਤੋਂ ਬਾਅਦ ਅਗਸਤ ਮਹੀਨੇ ਉਸ ਨੂੰ ਛੱਡ ਦਿੱਤਾ ਗਿਆ ਸੀ। ਮਾਰਚ ਤੋਂ ਅਗਸਤ ਤੱਕ ਐਂਕਲ ਮੋਨੀਟਰਿੰਗ ਕੀਤੀ ਗਈ ਸੀ ਔਰ ਟਰੈਕਰ ਜਿਹੜਾ GPS ਹੁੰਦਾ, ਉਹਦੇ ਗਿੱਟੇ ਤੇ ਬੰਨ੍ਹ ਕੇ ਰੱਖਿਆ ਸੀ। ਜਿੱਥੇ ਵੀ ਉਹ ਜਾਂਦਾ ਸੀ, ਪੁਲਿਸ ਦੀ ਨਿਗਰਾਨੀ ਦੇ ਵਿੱਚ ਰਹਿੰਦਾ ਸੀ।
ਹੁਣ ਪੁੱਛਗਿੱਛ ਦੇ ਵਿੱਚ ਕਥਿਤ ਤੌਰ ਤੇ ਸੇਖੋਂ ਨੇ ਪੁਲਿਸ ਨੂੰ ਦੱਸਿਆ ਹੈ ਕਿ ਉਹ 13 ਸਤੰਬਰ 2023 ਨੂੰ ਕੈਨੇਡਾ ਵਿੱਚ ਗਿਆ ਸੀ, ਨੌਕਰੀ ਦੇ ਵੀਜ਼ੇ ਤੇ ਗਿਆ ਸੀ, ਸਟੱਡੀ ਵੀਜ਼ਾ ਤੇ ਨਹੀਂ ਗਿਆ ਸੀ। ਸ਼ੁਰੂ ਵਿੱਚ ਉਹ 9 ਫਰੈਂਕਟਾਊਨ ਸਪੇਸ ਡਰਾਈਵ ਬਰੈਂਪਟਨ ਵਿਖੇ ਰਹਿੰਦਾ ਸੀ, ਪਰ ਬਾਅਦ ਵਿੱਚ ਉਹ ਆਪਣੀ ਆਂਟੀ ਦੇ ਕੋਲ ਰਹਿਣ ਲੱਗ ਪਿਆ, ਜਿੱਥੇ ਉਹ ਡਰਾਈਵਰ ਦੇ ਤੌਰ ਤੇ ਕੰਮ ਕਰਦਾ ਸੀ। ਇੱਥੇ ਹੀ ਉਹ ਗੋਲਡੀ ਢਿੱਲੋਂ ਦੇ ਗੈਂਗ ਮੈਂਬਰਾਂ ਦੇ ਸੰਪਰਕ ਵਿੱਚ ਆਇਆ, ਜਿਵੇਂ ਦਲਜੋਤ ਰਹਿਲ, ਸੀਪੂ, ਸ਼ੈਰੀ ਤੇ ਹੋਰ। ਤੇ ਇਹ ਸਾਰੇ ਵੀ ਮੂਲ ਰੂਪ ਦੇ ਵਿੱਚ ਪੰਜਾਬ ਦੇ ਹੀ ਰਹਿਣ ਵਾਲੇ ਸੀ। ਬਾਅਦ ਵਿੱਚ ਉਹ ਇਸੇ ਗੈਂਗ ਦੇ ਵਿੱਚ ਸ਼ਾਮਲ ਹੋ ਗਿਆ ਤੇ ਹੌਲੀ-ਹੌਲੀ ਇੱਕ ਅਹਿਮ ਹਿੱਸਾ ਵੀ ਬਣ ਗਿਆ ਤੇ ਗੈਂਗ ਨੂੰ ਲੌਜਿਸਟਿਕ ਸਪੋਰਟ ਜਿਹੜੀ ਹੈ ਉਹ ਮੁਹੱਈਆ ਕਰਾਉਣ ਲੱਗ ਪਿਆ। ਇਹ ਜਾਣਕਾਰੀ ਡੀਸੀਪੀ ਸੁਰਿੰਦਰ ਯਾਦਵ ਨੇ ਦਿੱਤੀ। ਇਹ ਵੀ ਕਿਹਾ ਹੈ ਕਿ ਸਰੀ ਪੁਲਿਸ ਦੀ ਸਖਤੀ ਤੋਂ ਬਾਅਦ ਉੱਥੇ ਹੁਣ ਸਖਤੀ ਹੋ ਗਈ ਹੈ ਔਰ ਇਸ ਸਖਤੀ ਦੇ ਵਿੱਚ ਸੇਖੋਂ ਦੇ ਕਈ ਸਾਥੀ ਫੜੇ ਗਏ ਸੀ, ਗ੍ਰਿਫਤਾਰ ਹੋ ਗਏ ਸੀ, ਜਿਸ ਦੇ ਚੱਲਦਿਆਂ ਇਹ ਭੱਜ ਕੇ ਇੰਡੀਆ ਵਾਪਸ ਆ ਗਿਆ, ਕੈਨੇਡਾ ਛੱਡ ਕੇ ਭਾਰਤ ਪਰਤਾ ਹੈ। ਡੀਸੀਪੀ ਯਾਦਵ ਦੇ ਮੁਤਾਬਕ ਜੁਲਾਈ ਅਗਸਤ ਵਿੱਚ ਜੋ ਕਪਿਲ ਦੇ ਕੈਫੇ ਤੇ ਸ਼ੂਟਰਾਂ ਵੱਲੋਂ ਗੋਲੀ ਚਲਾਈ ਗਈ ਸੀ, ਉਹਨਾਂ ਸ਼ੂਟਰਾਂ ਨੂੰ ਗੱਡੀਆਂ ਅਤੇ ਹਥਿਆਰ ਇਸੇ ਨੇ ਹੀ ਸਪਲਾਈ ਕੀਤੇ ਸੀ। ਸੇਖੋਂ ਉਦੋਂ ਕੈਨੇਡਾ ਦੇ ਵਿੱਚ ਹੀ ਸੀ ਤੇ ਬਾਅਦ ਦੇ ਵਿੱਚ ਉਹ ਭਾਰਤ ਪਰਤਿਆ। ਇੱਥੇ ਆ ਕੇ ਵੀ ਉਹ ਗੋਲਡੀ ਢਿੱਲੋਂ ਦੇ ਨੈਟਵਰਕ ਨੂੰ ਖੜ੍ਹਾ ਕਰਨ ਦੇ ਵਿੱਚ ਲੱਗਿਆ ਹੋਇਆ ਸੀ ਤਾਂ ਕਿ ਵਪਾਰੀਆਂ ਤੋਂ ਵਸੂਲੀ ਕੀਤੀ ਜਾ ਸਕੇ ਜਾਂ ਫਿਰ ਬਾਕੀ ਗੈਂਗ ਮੈਂਬਰ ਨੇ, ਜਿਹੜੇ ਵਿਰੋਧੀ ਮੈਂਬਰ ਨੇ, ਉਹਨਾਂ ਨੂੰ ਵੀ ਨਿਸ਼ਾਨੇ ਤੇ ਰੱਖਿਆ ਜਾਵੇ। ਮਤਲਬ ਕਿ ਇੱਥੇ ਉਹ ਉਸ ਗਰੋਹ ਦੇ ਨੈਟਵਰਕ ਨੂੰ ਹੋਰ ਫੈਲਾਉਣ ਦੇ ਵਿੱਚ, ਖੜ੍ਹਾ ਕਰਨ ਦੀ ਕੋਸ਼ਿਸ਼ਾਂ ਦੇ ਵਿੱਚ ਲੱਗਿਆ ਹੋਇਆ ਸੀ। ਕੁਮਾਰ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਸੇਖੋਂ ਹੈਰੀ ਚੱਠਾ ਦੇ ਗੈਂਗ ਦੇ ਨਾਲ ਸੰਬੰਧ ਰੱਖਦਾ ਸੀ। ਉਦੋਂ ਵੀ ਇਸ ਨੂੰ ਵਸੂਲੀ ਦੇ ਹੀ ਇੱਕ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਉਹਦਾ ਪੁਲਿਸ ਰਿਕਾਰਡ ਹੈ, ਫਿਰੌਤੀਆਂ ਵਸੂਲੀ ਦੇ ਚੱਕਰ ਦੇ ਵਿੱਚ ਹੀ ਉਸ ਨੂੰ ਇੱਕ ਵਾਰ ਪਹਿਲਾਂ ਗ੍ਰਿਫਤਾਰ ਕੀਤਾ ਜਾ ਚੁੱਕਿਆ। ਡੀਸੀਪੀ ਦੇ ਦੱਸਣ ਮੁਤਾਬਕ ਜਿਹੜੀ ਚਾਈਨਾ ਮੇਡ ਪਿਸਤੌਲ ਬਰਾਮਦ ਹੋਈ ਹੈ, ਉਹ ਸੇਖੋਂ ਨੇ ਇੱਕ ਗੈਂਗਸਟਰ ਸੋਨੂ ਖੱਤਰੀ ਤੋਂ 8 ਲੱਖ ਰੁਪਏ ਦੇ ਵਿੱਚ ਖਰੀਦੀ ਸੀ। ਸੋਨੂ ਖੱਤਰੀ ਇਸ ਸਮੇਂ ਅਮਰੀਕਾ ਦੇ ਵਿੱਚ ਹੈ, ਅੰਤਰਰਾਸ਼ਟਰੀ ਹਥਿਆਰ ਸਮਗਲਿੰਗ ਦੇ ਵਿੱਚ ਸ਼ਾਮਲ ਹੈ ਤੇ ਜਿਨ੍ਹਾਂ ਨੈਟਵਰਕ ਦੇ ਨਾਲ ਉਹ ਜੁੜਿਆ ਹੋਇਆ ਹੈ, ਉਸ ਦੇ ਲਿੰਕ ਪਾਕਿਸਤਾਨ ਦੇ ਵਿੱਚ ਬੈਠੇ ਆਈਐਸਆਈ ਦੇ ਹੈਂਡਲਰ ਜਿਹੜੇ ਨੇ ਉਹ ਸੰਭਾਲ ਰਹੇ ਨੇ। ਸੋ ਸਿੱਧਾ ਕਨੈਕਸ਼ਨ ਕਿਤੇ ਨਾ ਕਿਤੇ ਸੋਨੂ ਖੱਤਰੀ ਦਾ ਪਾਕਿਸਤਾਨ ਦੇ ਆਈਐਸਆਈ ਨਾਲ ਵੀ ਸੰਪਰਕ ਹੁੰਦਾ ਹੈ। ਪਿਛਲੇ ਹਫਤੇ ਹੀ ਕ੍ਰਾਈਮ ਬ੍ਰਾਂਚ ਨੇ 10 ਸੈਮੀ ਆਟੋਮੈਟਿਕ ਪਿਸਤੌਲਾਂ, ਜਿਸ ਦੇ ਵਿੱਚ ਤੁਰਕੀ ਦੀਆਂ ਟਰਕੀ ਮੇਡ PX 5.7 ਵੀ ਸ਼ਾਮਿਲ ਸੀ। ਇਹ ਪਿਸਤੌਲਾਂ ਉਹ ਹਨ ਜੋ ਕਿ ਸਿਰਫ ਤੇ ਸਿਰਫ ਸਪੈਸ਼ਲ ਫੋਰਸਸ ਹੀ ਵਰਤਦੀਆਂ ਨੇ, ਆਮ ਪਬਲਿਕ ਨੂੰ ਜਾਂ ਕਿਸੇ ਵੀ ਹੋਰ ਲਾਅ ਐਨਫੋਰਸਮੈਂਟ ਨੂੰ ਇਹਨਾਂ ਨੂੰ ਵਰਤਣ ਦੀ ਇਜਾਜ਼ਤ ਨਹੀਂ। ਸਿਰਫ ਤੇ ਸਿਰਫ ਸਪੈਸ਼ਲ ਫੋਰਸਸ ਇਹ ਪਿਸਤੌਲਾਂ ਵਰਤਦੀਆਂ ਨੇ। ਉਹਨਾਂ ਦੀ ਖੇਪ ਦੇ ਨਾਲ ਫੜਿਆ ਸੀ। ਇਹਦੇ ਨਾਲ ਨਾਲ 92 ਕਾਰਤੂਸ ਵੀ ਬਰਾਮਦ ਕੀਤੇ ਗਏ ਸੀ ਤੇ ਚਾਰ ਜਿਹੜੇ ਗੈਂਗ ਮੈਂਬਰ ਸੀ ਜਾਂ ਗੁਰਗੇ ਜਿਨ੍ਹਾਂ ਨੂੰ ਕਹਿ ਲੈਂਦੇ ਆ, ਆਪਰੇਟਿਵ ਸੀ, ਉਹ ਵੀ ਗ੍ਰਿਫਤਾਰ ਕੀਤੇ ਗਏ ਸੀ। ਹੁਣ ਉਹਨਾਂ ਚਾਰਾਂ ਦੀ ਜਦੋਂ ਪੁੱਛਗਿੱਛ ਹੋਈ, ਉਸ ਪੁੱਛਗਿੱਛ ਦੇ ਵਿੱਚ ਹੀ ਸੇਖੋਂ ਦਾ ਨਾਮ ਸਾਹਮਣੇ ਆਇਆ। ਉਹਨਾਂ ਤੋਂ ਹੀ ਸ਼ਾਇਦ ਸੇਖੋਂ ਨੇ ਇਹ ਪਿਸਤੌਲ ਖਰੀਦੀ ਸੀ ਜਿਹੜੀ ਹੁਣ ਬਰਾਮਦ ਕੀਤੀ ਗਈ ਹੈ। ਹਾਈ ਐਂਡ 8 ਲੱਖ ਦੀ ਉਹ ਪਿਸਤੌਲ ਸੀ। ਤੇ ਇਸ ਪੁੱਛਗਿੱਛ ਦੇ ਵਿੱਚ ਨਾਮ ਆਉਣ ਤੋਂ ਬਾਅਦ ਹੀ ਲੁਧਿਆਣੇ ਰੇਡ ਮਾਰੀ ਗਈ ਸੀ। ਇੰਸਪੈਕਟਰ ਮਾਨ ਸਿੰਘ ਤੇ ਸੁੰਦਰ ਗੌਤਮ ਦੀ ਅਗਵਾਈ ਦੇ ਵਿੱਚ ਇੱਕ ਟੀਮ ਸੀ ਜਿਹਨੇ ਇਹ ਰੇਡ ਮਾਰੀ ਤੇ ਉਦੋਂ ਹੀ ਸੇਖੋਂ ਨੂੰ ਗ੍ਰਿਫਤਾਰ ਕੀਤਾ। ਹੁਣ ਜਦੋਂ ਕਪਿਲ ਦੇ ਕੈਫੇ ਤੇ ਗੋਲੀਆਂ ਚਲਾਈਆਂ ਗਈਆਂ ਸੀ ਤਾਂ ਉਸ ਦੀ ਇੱਕ ਵੀਡੀਓ ਪਾ ਕੇ ਫੇਸਬੁੱਕ ਤੇ, ਉਹ ਵੀਡੀਓ ਕੁਲਬੀਰ ਸਿੱਧੂ ਵੱਲੋਂ ਉਸ ਦੇ ਅਕਾਊਂਟ ਵੱਲੋਂ ਸ਼ੇਅਰ ਕੀਤੀ ਗਈ ਸੀ। ਉਦੋਂ ਉਹਨਾਂ ਘਟਨਾਵਾਂ ਦੀ ਜ਼ਿੰਮੇਵਾਰੀ ਲਈ ਗਈ ਸੀ। ਇਹ ਕਿਹਾ ਗਿਆ ਸੀ ਕਿ ਸਿੱਧੂ ਤੇ ਢਿੱਲੋਂ ਨੇ ਹੀ ਇਹ ਹਮਲਾ ਕੀਤਾ ਹੈ। ਨਾਲ ਦੀ ਨਾਲ ਇਹ ਵੀ ਕਿਹਾ ਗਿਆ ਸੀ ਉਦੋਂ ਕਿ ਸਾਡੀ ਕਿਸੇ ਨਾਲ ਕੋਈ ਲਾਗ ਲਾਟ, ਕੋਈ ਦੁਸ਼ਮਣੀ ਨਹੀਂ ਹੈ, ਲੇਕਿਨ ਸਾਡੇ ਧਰਮ ਦੇ ਖਿਲਾਫ ਜੇ ਕੋਈ ਵੀ ਬੋਲੂਗਾ ਤਾਂ ਉਸ ਨੂੰ ਬਖਸ਼ਾਂਗੇ ਨਹੀਂ। ਇੱਕ ਰਿਲੀਜੀਅਸ ਐਂਗਲ ਦੇਣ ਦੀ ਵੀ ਇਸ ਨੂੰ ਕੋਸ਼ਿਸ਼ ਕੀਤੀ ਗਈ ਸੀ। ਉਦੋਂ ਕੋਈ ਫਿਰੌਤੀ ਨਹੀਂ ਮੰਗੀ ਗਈ ਸੀ, ਪਰ ਕਿਤੇ ਨਾ ਕਿਤੇ ਪੁਲਿਸ ਨੂੰ ਜਾਂ ਜਾਂਚ ਕਰਨ ਵਾਲੀਆਂ ਏਜੰਸੀਆਂ ਨੂੰ ਇਸ ਗੱਲ ਦੀ ਪੁਸ਼ਟੀ ਸੀ ਕਿ ਇਹ ਸਾਰਾ ਕਾਰਵਾਈ ਜੋ ਹੈ ਉਹ ਫਿਰੌਤੀ ਮੰਗਣ ਵਾਸਤੇ, ਡਰਾਉਣ ਧਮਕਾਉਣ ਵਾਸਤੇ ਹੀ ਕੀਤੀ ਗਈ। ਹੁਣ ਇਸ ਮਾਮਲੇ ਦੇ ਵਿੱਚ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਦੀ ਵੀ ਜਿਹੜੀ ਹੈ ਉਹ ਦਾਖਲ ਹੋ ਚੁੱਕੀ ਹੈ, NIA ਸ਼ਾਮਲ ਹੋ ਗਈ ਹੈ, FIR ਹੋ ਗਈ ਹੈ, ਚਾਰਜ ਸ਼ੀਟ ਵੀ ਫਾਈਲ ਕਰ ਦਿੱਤੀ ਗਈ ਹੈ। ਪੰਜਾਬ ਦੇ ਵਿੱਚ NIA ਵੱਲੋਂ ਵੱਖ-ਵੱਖ ਸਮੇਂ ਤੇ ਰੇਡ ਵੀ ਮਾਰੀ ਜਾਂਦੀ ਹੈ, ਛਾਪੇਮਾਰੀ ਕੀਤੀ ਜਾਂਦੀ ਹੈ। ਇਹਨਾਂ ਗੈਂਗਸਟਰ ਜੋ ਵਿਦੇਸ਼ਾਂ ਵਿੱਚ ਬੈਠੇ ਨੇ, ਉਹਨਾਂ ਨੂੰ ਲੱਭਣ ਦੇ ਲਈ, ਉਹਨਾਂ ਦਾ ਨੈਟਵਰਕ ਖੰਗਾਲਣ ਦੇ ਲਈ ਗ੍ਰਿਫਤਾਰੀਆਂ ਕੀਤੀਆਂ ਜਾਂਦੀਆਂ ਨੇ, ਰੇਡਾਂ ਵੀ ਮਾਰੀਆਂ ਜਾਂਦੀਆਂ ਨੇ। ਇਹ ਲਗਾਤਾਰ ਹੀ ਕਾਰਵਾਈ ਚੱਲ ਰਹੀ। ਹੁਣ ਇਹ ਜਿਹੜਾ ਕੇਸ ਸਾਰਾ ਸਾਹਮਣੇ ਨਿਕਲ ਕੇ ਆਇਆ ਹੈ, ਉਸ ਦੇ ਵਿੱਚ ਕਈ ਗੱਲਾਂ ਨੇ ਜੋ ਪਰੇਸ਼ਾਨ ਕਰਨੇ ਵਾਲੀਆਂ ਸਾਹਮਣੇ ਆਉਂਦੀਆਂ। ਇੱਕ ਤਾਂ ਸਭ ਤੋਂ ਪਹਿਲੀ ਇਹੀ ਹੈ ਕਿ ਇੱਕ ਪੜ੍ਹਿਆ ਲਿਖਿਆ, ਪੋਸਟ ਗ੍ਰੈਜੂਏਸ਼ਨ ਜਿਹਨੇ ਕੀਤੀ ਹੋਵੇ, ਉਹ ਵਿਅਕਤੀ ਇਹਨਾਂ ਕੰਮਾਂ ਦੇ ਵਿੱਚ ਸ਼ਾਮਿਲ ਹੈ। ਲੇਕਿਨ ਇੱਥੇ ਇਹ ਦੱਸਣਾ ਵੀ ਜ਼ਰੂਰੀ ਹੋਏਗਾ ਕਿ ਉਸ ਦਾ ਪੁਰਾਣਾ ਟਰੈਕ ਰਿਕਾਰਡ ਵੀ ਹੈ। ਉਹ ਇੱਥੇ ਵੀ ਪਹਿਲਾਂ ਕਿਸੇ ਹੋਰ ਗੈਂਗ ਨਾਲ ਜੁੜਿਆ ਹੋਇਆ ਸੀ, ਲੇਕਿਨ ਜਿਵੇਂ ਆਪਾਂ ਅਕਸਰ ਦੇਖਿਆ ਹੈ ਪੰਜਾਬ ਦੇ ਵਿੱਚ ਕਿ ਮਾਪੇ ਬੱਚਿਆਂ ਨੂੰ ਬਾਹਰ ਭੇਜ ਦਿੰਦੇ ਨੇ ਭਵਿੱਖ ਸਵਾਰਨ ਦੇ ਲਈ, ਇਸ ਦੇ ਵੱਲੋਂ ਵੀ ਇਹੀ ਸ਼ਾਇਦ ਕੋਸ਼ਿਸ਼ ਕੀਤੀ ਗਈ। ਪਹਿਲਾਂ ਦੁਬਈ ਗਿਆ, ਉੱਥੋਂ ਵਾਪਸ ਆਇਆ, ਫਿਰ ਕੈਨੇਡਾ ਗਿਆ, ਲੇਕਿਨ ਉੱਥੇ ਜਾ ਕੇ ਵੀ ਉਹ ਉਹਨਾਂ ਹੀ ਲੋਕਾਂ ਦੇ ਨਾਲ ਮੇਲ-ਜੋਲ ਦੇ ਵਿੱਚ ਆਇਆ, ਉਹਨਾਂ ਦੇ ਹੀ ਸੰਪਰਕ ਵਿੱਚ ਆਇਆ ਜਿਹੜੇ ਇਹਨਾਂ ਗਤੀਵਿਧੀਆਂ 'ਚ ਸ਼ਾਮਲ ਸੀ, ਤੇ ਉੱਥੇ ਜਾ ਕੇ ਵੀ ਉਹ ਉਸੇ ਗੈਂਗ ਦੇ ਵਿੱਚ ਹੀ ਸ਼ਾਮਲ ਹੋ ਗਿਆ। ਸੋ ਇੱਕ ਜੋ ਸਾਡੇ ਆਮ ਧਾਰਨਾ ਬਣੀ ਹੋਈ ਹੈ ਕਿ ਪੰਜਾਬ ਤੋਂ ਬਾਹਰ ਬੱਚਿਆਂ ਨੂੰ ਭੇਜ ਦੇਵੋ, ਉੱਥੇ ਉਹਨਾਂ ਦਾ ਭਵਿੱਖ ਸੁਰੱਖਿਅਤ ਹੈ, ਉੱਥੇ ਉਹਨਾਂ ਦਾ ਭਵਿੱਖ ਬਣ ਜਾਏਗਾ।
ਇਹ ਵੀ ਰਸਤਾ ਹੁਣ ਕੋਈ ਗਰੰਟੀਸ਼ੁਦਾ ਰਸਤਾ ਨਹੀਂ ਰਹਿ ਗਿਆ। ਕੈਨੇਡਾ ਦੇ ਵਿੱਚ ਵੀ ਅਸੀਂ ਤਕਰੀਬਨ ਹਰ ਰੋਜ਼ ਹੀ ਨਵੀਆਂ ਖਬਰਾਂ ਸੁਣਦੇ ਹਾਂ, ਉੱਥੇ ਵੀ ਫਿਰੌਤੀ ਲਈ ਗੋਲੀਆਂ ਚੱਲ ਰਹੀਆਂ ਨੇ, ਵਪਾਰੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਉੱਥੇ ਵੀ ਗੈਂਗਵਾਰ ਹੋ ਰਹੀ ਹੈ, ਉੱਥੇ ਵੀ ਨਸ਼ੇ ਦਾ ਕਾਰੋਬਾਰ ਹੈ। ਕਈ ਵਾਰ ਇਹ ਖਬਰਾਂ ਆਉਂਦੀਆਂ ਨੇ ਕਿ ਗੈਂਗ ਦੇ ਮੈਂਬਰ ਫੜੇ ਗਏ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਪੰਜਾਬੀ ਨੇ ਜੋ ਉੱਥੇ ਨਸ਼ਾ ਸਪਲਾਈ ਕਰਨ ਦਾ ਕੰਮ ਕਰਦੇ ਨੇ। ਸੋ ਜੋ ਹਾਲਾਤ ਪੰਜਾਬ ਦੇ ਨੇ, ਜੋ ਕੁਝ ਇੱਥੇ ਹੋ ਰਿਹਾ ਸੀ, ਇੱਥੋਂ ਦੇ ਹੀ ਲੋਕ ਬਾਹਰ ਜਾ ਕੇ ਵੀ, ਕੈਨੇਡਾ ਜਾ ਕੇ ਵੀ ਉਹਨਾਂ ਹੀ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਨੇ। ਉੱਥੇ ਜਾ ਕੇ ਕੋਈ ਆਪਣੇ ਆਪ ਸੁਧਰ ਨਹੀਂ ਜਾਂਦਾ, ਕੋਈ ਆਪਣੇ ਆਪ ਬਿਹਤਰ ਜ਼ਿੰਦਗੀ ਨਹੀਂ ਤਲਾਸ਼ਣ ਲੱਗ ਜਾਂਦਾ। ਜੋ ਤੁਹਾਡੀ ਪ੍ਰਵਿਰਤੀ ਬਣ ਗਈ ਹੁੰਦੀ ਹੈ, ਜਿਸ ਸਮਾਜ ਦਾ ਤੁਸੀਂ ਇੱਥੇ ਹਿੱਸਾ ਹੋ, ਜੋ ਆਦਤਾਂ ਤੁਹਾਡੀਆਂ ਇੱਥੇ 20, 25, 18 ਸਾਲਾਂ ਦੇ ਵਿੱਚ ਬਣੀਆਂ ਹੁੰਦੀਆਂ ਨੇ, ਤੁਸੀਂ ਉਹ ਆਦਤਾਂ ਆਪਣੇ ਨਾਲ ਹੀ ਲੈ ਕੇ ਜਾਂਦੇ ਹੋ, ਉਹਨਾਂ ਨੂੰ ਇੱਥੇ ਛੱਡ ਕੇ ਨਹੀਂ ਜਾਂਦੇ। ਦੁਨੀਆ ਦੇ ਕਿਸੇ ਵੀ ਕੋਨੇ 'ਚ ਜਾਓ, ਜੋ ਤੁਹਾਡੀ ਮਾਨਸਿਕਤਾ ਬਣ ਚੁੱਕੀ ਹੁੰਦੀ ਹੈ ਜਦੋਂ ਤੱਕ ਤੁਸੀਂ ਜਵਾਨ ਹੋਏ ਹੁੰਦੇ ਹੋ, ਉਹ ਤੁਹਾਡੇ ਨਾਲ ਹੀ ਜਾਂਦੀ ਹੈ। ਤਾਂ ਫਿਰ ਪ੍ਰਸ਼ਨ ਇਹ ਆ ਜਾਂਦਾ ਹੈ ਕਿ ਸਾਡੇ ਸਮਾਜ ਦੇ ਵਿੱਚ ਅਜਿਹਾ ਕੀ ਚੱਲ ਰਿਹਾ ਹੈ ਕਿ ਬਹੁਤ ਸਾਰੇ ਨੌਜਵਾਨ ਇਸ ਗੈਂਗਸਟਰਵਾਦ ਦੇ ਵਿੱਚ, ਇਸ ਬਦਮਾਸ਼ੀ ਦੇ ਵਿੱਚ, ਇਹਨਾਂ ਧੰਦਿਆਂ ਦੇ ਵਿੱਚ ਲਿਪਤ ਹੋ ਰਹੇ ਨੇ, ਉਹਨਾਂ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਅਸੀਂ ਕਈ ਵਾਰ ਇਹ ਜ਼ਿਕਰ ਕਰ ਚੁੱਕੇ ਹਾਂ, ਬਹੁਤ ਵਾਰ ਬੜਿਆਂ ਪੈਨਲਾਂ ਦੇ ਵਿੱਚ, ਬਹੁਤ ਜਗ੍ਹਾ ਦੇ ਵਿੱਚ, ਬਹੁਤ ਫੋਰਮਾਂ ਦੇ ਵਿੱਚ ਇਸ ਬਾਰੇ ਚਰਚਾ ਹੁੰਦੀ ਹੈ ਕਿ ਜੋ ਸਾਡਾ ਸੰਗੀਤ ਹੈ, ਜੋ ਸਾਡੇ ਗੀਤ ਨੇ, ਜੋ ਸਾਡੇ ਗਾਇਕ ਨੇ, ਉਹ ਲਗਾਤਾਰ ਬਦਮਾਸ਼ੀ ਨੂੰ, ਗਨ ਕਲਚਰ ਨੂੰ, ਵੈਲਪੁਣੇ ਨੂੰ ਪ੍ਰਮੋਟ ਕਰਦੇ ਨੇ। ਉਸੇ ਤਰੀਕੇ ਦੀਆਂ ਵੀਡੀਓਆਂ ਬਣਾਈਆਂ ਜਾਂਦੀਆਂ ਨੇ, ਉਸੇ ਤਰੀਕੇ ਨਾਲ ਹੀ ਇੱਕ ਅਜਿਹਾ ਸੁਪਨਾ ਵੇਚਿਆ ਜਾਂਦਾ ਹੈ ਜਿੱਥੇ ਤੁਸੀਂ ਗੈਂਗਸਟਰ ਨੂੰ ਇੱਕ ਬਹੁਤ ਲਗਜ਼ੂਰੀਅਸ ਲਾਈਫ ਲੀਡ ਕਰਦਾ ਦਿਖਾ ਰਹੇ ਹੋ, ਉਹਦੇ ਕੋਲ ਅਨਲਿਮਟਿਡ ਪਾਵਰ ਹੈ, ਕੋਈ ਉਸ ਨੂੰ ਹੱਥ ਨਹੀਂ ਪਾ ਸਕਦਾ, ਉਹ ਐਸ਼ ਦੀ ਜ਼ਿੰਦਗੀ ਜਿਉ ਰਿਹਾ ਹੈ, ਹਥਿਆਰ ਲੇਟੈਸਟ ਉਹਦੇ ਕੋਲ ਨੇ, ਗੱਡੀਆਂ ਉਹਦੇ ਕੋਲ ਨੇ, ਵੱਡੀਆਂ ਕੋਠੀਆਂ, ਬਹੁਤ ਹੀ ਚੰਗਾ ਅਮੀਰਾਂ ਵਾਲਾ ਲਾਈਫ ਸਟਾਈਲ ਉਹਦਾ ਦਿਖਾਇਆ ਜਾ ਰਿਹਾ ਹੈ। ਤੇ ਉਸ ਨੂੰ ਦੇਖ ਕੇ ਬਹੁਤ ਨੌਜਵਾਨ ਜੋ ਉਮਰ ਦੇ ਉਹਨਾਂ ਸਾਲਾਂ ਦੇ ਵਿੱਚ ਹੁੰਦੇ ਨੇ ਜਿੱਥੇ ਉਹਨਾਂ ਦੀ ਸੋਚਣ ਸ਼ਕਤੀ ਸ਼ਾਇਦ ਓਨੀ ਵਿਕਸਿਤ ਨਹੀਂ ਹੁੰਦੀ, ਉਹ ਪ੍ਰਭਾਵਿਤ ਹੋ ਜਾਂਦੇ ਨੇ। ਬਹੁਤ ਵਾਰ ਚਰਚਾ ਹੋਣ ਤੋਂ ਬਾਅਦ ਵੀ, ਸਰਕਾਰਾਂ ਵੱਲੋਂ ਇਹ ਕਹਿਣ ਤੋਂ ਬਾਅਦ ਵੀ ਕਿ ਅਸੀਂ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰਾਂਗੇ, ਇਸ ਦੇ ਵਿੱਚ ਕੋਈ ਤਬਦੀਲੀ ਨਹੀਂ ਆਈ ਹੈ। ਲਗਾਤਾਰ ਉਸੇ ਤਰੀਕੇ ਨਾਲ ਉਵੇਂ ਹੀ ਉਸੇ ਤਰੀਕੇ ਦੀਆਂ ਵੀਡੀਓ ਬਣ ਰਹੀਆਂ ਨੇ, ਉਸੇ ਤਰੀਕੇ ਦੇ ਗੀਤ ਆ ਰਹੇ ਨੇ, ਉਸੇ ਤਰੀਕੇ ਦਾ ਕਲਚਰ ਹੀ ਪ੍ਰਮੋਟ ਕੀਤਾ ਜਾ ਰਿਹਾ ਹੈ। ਹੁਣ ਇੱਥੇ ਇਹ ਜ਼ਿਕਰ ਕਰਨਾ ਵੀ ਬਣਦਾ ਹੈ, ਪਤਾ ਨਹੀਂ ਕਿੰਨੇ ਲੋਕ ਮੇਰੇ ਨਾਲ ਸਹਿਮਤ ਹੋਣਗੇ ਜਾਂ ਨਹੀਂ, ਕਿ ਸਿੱਧੂ ਮੂਸੇਵਾਲਾ ਦੀ ਜਾਨ ਵੀ ਇਸੇ ਹੀ ਬਦਮਾਸ਼ੀ, ਗੈਂਗਸਟਰ, ਗਨ ਕਲਚਰ ਨੂੰ ਪ੍ਰਮੋਟ ਕਰਦਿਆਂ ਕਰਦਿਆਂ ਹੀ ਉਹ ਵੀ ਇਹਨਾਂ ਹੀ ਚੀਜ਼ਾਂ ਦਾ ਸ਼ਿਕਾਰ ਹੋ ਗਿਆ। ਜਿਸ ਤਰੀਕੇ ਨਾਲ ਉਹਦਾ ਕਤਲ ਹੋਇਆ, ਜੋ ਕੁਝ ਵੀ ਹੋਇਆ, ਉਹ ਸਾਰੇ ਪੰਜਾਬੀਆਂ ਦੇ ਸਾਹਮਣੇ ਹੈ। ਉਸ ਦਾ ਦਰਦ, ਉਸ ਦੇ ਹਾਲਾਤਾਂ ਨੂੰ ਸਿੱਧੂ ਮੂਸੇਵਾਲੇ ਦੇ ਪਰਿਵਾਰ ਤੋਂ ਬਿਨਾਂ ਸ਼ਾਇਦ ਕੋਈ ਵੀ ਨਹੀਂ ਸਮਝ ਸਕਦਾ। ਜੋ ਉਹਨਾਂ ਤੇ ਬੀਤੀ, ਜੋ ਉਹਨਾਂ ਨੇ ਹੰਢਾਇਆ, ਉਹ ਉਹੀ ਜਾਣਦੇ ਨੇ।
ਲੇਕਿਨ ਉਸ ਦੀ ਮੌਤ ਤੋਂ ਕਿੰਨੇ ਸਾਲਾਂ ਬਾਅਦ ਵੀ ਜੋ ਅੱਜ ਵੀ ਉਸ ਦੇ ਗਾਣੇ ਰਿਲੀਜ਼ ਹੋ ਰਹੇ ਨੇ, ਜੋ ਕੱਲ੍ਹ ਪਰਸੋਂ ਉਹਦਾ ਨਵਾਂ ਟਰੈਕ ਬਰੋਟਾ ਰਿਲੀਜ਼ ਹੋਇਆ, ਉਸ ਦਾ ਜਿਹੜਾ ਪੋਸਟਰ ਸੀ ਜਾਂ ਥੰਬਨੇਲ ਸੀ, ਉਹਦੇ ਵਿੱਚ ਵੀ ਹਥਿਆਰਾਂ ਦੀ ਨੁਮਾਇਸ਼ ਕੀਤੀ ਗਈ, ਉਹਦੇ ਵਿੱਚ ਵੀ ਕੋਈ ਨਵਾਂਪਣ ਨਹੀਂ ਸੀ। ਉਹੀ ਇਮੇਜ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਉਸ ਦਾ ਪਰਿਵਾਰ ਹਜੇ ਵੀ ਕਰ ਰਿਹਾ ਹੈ। ਕਿਉਂ ਕਰ ਰਿਹਾ ਹੈ? ਕੀ ਮਕਸਦ ਸਿਰਫ ਪੈਸੇ ਕਮਾਉਣਾ ਹੀ ਹੈ? ਉਸੇ ਤਰ੍ਹਾਂ ਦੇ ਆਡੀਅੰਸ ਨੂੰ, ਜਿਸ ਤਰ੍ਹਾਂ ਦੇ ਸਿੱਧੂ ਮੂਸੇਵਾਲੇ ਦੇ ਜਿਉਂਦੇ ਹੁੰਦੇ ਹੋਏ ਉਹਦੇ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਫੀਡ ਕਰਕੇ ਉਹਨਾਂ ਤੋਂ ਕਮਾਈ ਕਰਨਾ ਹੀ ਇੱਕ ਮਕਸਦ ਹੈ? ਕਿ ਐਡੀ ਵੱਡੀ ਟ੍ਰੈਜਡੀ ਤੋਂ, ਐਡੇ ਵੱਡੇ ਸਦਮੇ ਤੋਂ ਉਸ ਪਰਿਵਾਰ ਨੇ ਕੋਈ ਸਬਕ ਨਹੀਂ ਲਿਆ? ਉਹਨਾਂ ਨੂੰ ਇਹ ਨਹੀਂ ਲੱਗਦਾ ਕਿ ਜੋ ਕੁਝ ਸਾਰੀ ਉਮਰ ਉਹਨਾਂ ਦੇ ਬੱਚੇ ਨੇ ਪ੍ਰਮੋਟ ਕੀਤਾ, ਅੰਤ ਨੂੰ ਉਸ ਦਾ ਸ਼ਿਕਾਰ ਉਹ ਆਪ ਵੀ ਹੋ ਗਿਆ। ਕਿਤੇ ਨਾ ਕਿਤੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਖਿੱਚ ਕੇ ਲੈ ਕੇ ਜਾਣਾ ਚਾਹੀਦਾ ਹੈ, ਇਹਨਾਂ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਦੇ ਕਲਚਰ ਨੂੰ ਹੋਰ ਪ੍ਰਮੋਟ ਕਰਨ ਦੀ ਥਾਂ ਤੇ ਉਹਨਾਂ ਦੇ ਵੱਲੋਂ ਇਸ ਨੂੰ ਰੋਕਣ ਦੇ ਲਈ ਯਤਨ ਨਹੀਂ ਕੀਤੇ ਜਾਣੇ ਚਾਹੀਦੇ ਸੀ? ਪਰ ਇਸ ਤਰ੍ਹਾਂ ਹੋ ਕੁਝ ਨਹੀਂ ਰਿਹਾ ਹੈ। ਇਸ ਦੇ ਨਾਲ ਹੀ ਇੱਕ ਹੋਰ ਘਟਨਾ ਸੀ ਜੋ ਪੰਜਾਬ ਯੂਨੀਵਰਸਿਟੀ ਦੇ ਸੰਘਰਸ਼ ਦੌਰਾਨ ਹੋਈ। ਇੱਕ ਛੋਟੀ ਜਿਹੀ ਘਟਨਾ ਸੀ, ਥੋੜ੍ਹੇ ਜਿਹੇ ਸਮੇਂ ਦੀ ਘਟਨਾ ਸੀ। ਇੱਕ ਨੌਜਵਾਨ ਲੜਕੀ ਆਪਣੇ ਘਰੋਂ ਸਵੇਰੇ 5 ਵਜੇ ਚੱਲਦੀ ਹੈ, ਬੈਗ ਚੱਕ ਕੇ ਆਪਣਾ ਸਾਰਾ ਸਮਾਨ ਲੈ ਕੇ ਯੂਨੀਵਰਸਿਟੀ ਜਾਂਦੀ ਹੈ। 5 ਵਜੇ ਦੀ ਚੱਲੀ ਹੋਈ ਜਦੋਂ ਪਹੁੰਚਦੀ ਹੈ, ਉਸ ਨੂੰ ਪੁਲਿਸ ਅੰਦਰ ਵੜਨ ਤੋਂ ਰੋਕਦੀ ਹੈ। ਉਹ ਉਹਨਾਂ ਨਾਲ ਭਿੜਦੀ ਹੈ, ਜਿਵੇਂ ਕਿ ਕੋਈ ਨੈਚੁਰਲ ਰਿਐਕਸ਼ਨ ਹੁੰਦਾ ਹੈ ਕਿਸੇ ਥੱਕੇ ਟੁੱਟੇ ਵਿਅਕਤੀ ਦਾ ਜੋ ਘਰੋਂ ਯੂਨੀਵਰਸਿਟੀ ਆਪਣੇ ਹੋਸਟਲ ਪਹੁੰਚਣ ਦੀ ਕਾਹਲੀ ਦੇ ਵਿੱਚ ਆਇਆ ਹੋਵੇ ਤੇ ਉਸ ਨੂੰ ਉੱਥੇ ਪਹੁੰਚਣ ਦੇ ਨੇੜੇ, ਬਹੁਤ ਨੇੜੇ ਰੋਕ ਲਿਆ ਹੋਵੇ। ਇੱਕ ਛੋਟਾ ਜਿਹਾ ਨੈਚੁਰਲ ਰਿਐਕਸ਼ਨ ਸੀ, ਉਸ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਗਿਆ, ਉਹਦੀਆਂ ਇੰਟਰਵਿਊਆਂ ਵੀ ਲਈਆਂ ਗਈਆਂ, ਉਸ ਨੂੰ ਪ੍ਰਚਾਰਿਆ ਗਿਆ। ਉਸ ਸਮੇਂ ਮਾਹੌਲ ਇਸ ਤਰ੍ਹਾਂ ਦਾ ਸੀ, ਪ੍ਰਸ਼ਾਸਨ ਦੇ ਨਾਲ ਟਕਰਾਅ ਚੱਲ ਰਿਹਾ ਸੀ, ਆਮ ਜਿਹੀ ਗੱਲ ਲੱਗੀ, ਕੋਈ ਉਸ ਦੇ ਵਿੱਚ ਬਹੁਤਾ ਲੱਭਣ ਨੂੰ, ਸੋਚਣ ਨੂੰ ਨਹੀਂ ਸੀ। ਪਰ ਹੁਣ ਕਈ ਦਿਨ ਬੀਤ ਜਾਣ ਬਾਅਦ ਵੀ ਜਦੋਂ ਉਸ ਲੜਕੀ ਨੂੰ ਸਾਡੇ ਸਿਆਸੀ ਆਗੂ ਇੱਕ ਸਟੇਜ ਦੇ ਉੱਤੇ, ਇੱਕ ਰੈਲੀ ਦਾ ਸਟੇਜ ਬਣਾ ਕੇ ਉਸ ਦੇ ਉੱਤੇ ਮਾਈ ਭਾਗੋ ਸਨਮਾਨ ਦੇ ਨਾਲ ਸਨਮਾਨਿਤ ਕਰਦੇ ਨੇ, ਤਾਂ ਉਹ ਕਿਸ ਚੀਜ਼ ਨੂੰ ਸਨਮਾਨਿਤ ਕਰਨਾ ਚਾਹੁੰਦੇ ਨੇ? ਕੀ ਅਜਿਹਾ ਹੋਇਆ ਸੀ ਜਿਸ ਨੂੰ ਕਿਸੇ ਅਵਾਰਡ ਦੇ ਨਾਲ ਨਿਵਾਜਿਆ ਜਾਣਾ ਚਾਹੀਦਾ ਹੈ? ਔਰ ਉਸ ਨੂੰ ਸੋਸ਼ਲ ਮੀਡੀਆ ਤੇ ਪ੍ਰਚਾਰਿਆ ਵੀ ਇਸੇ ਤਰੀਕੇ ਨਾਲ ਜਾ ਰਿਹਾ ਹੈ ਕਿ ਬਹੁਤ ਬਹਾਦਰੀ ਦਾ ਕੰਮ ਕੀਤਾ, ਇਸ ਨੂੰ ਇਸੇ ਲਈ ਇਸ ਵੱਡੇ ਸਨਮਾਨ ਦੇ ਨਾਲ ਨਿਵਾਜਿਆ ਜਾ ਰਿਹਾ ਹੈ। ਕੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ? ਇੱਕ ਆਮ ਘਟਨਾ ਜੋ ਕਿ ਚੰਦ ਮਿੰਟਾਂ ਦੇ ਵਿੱਚ ਹੀ ਰਿਜ਼ੋਲਵ ਹੋ ਗਈ ਸੀ, ਖਤਮ ਹੋ ਗਈ ਸੀ, ਉਸ ਨੂੰ ਅਸੀਂ ਅੱਗੇ ਇਸ ਤਰੀਕੇ ਨਾਲ ਕਿਉਂ ਵਧਾ ਰਹੇ ਹਾਂ? ਕਿਸ ਤਰ੍ਹਾਂ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ? ਕੀ ਸਾਡੇ ਨੌਜਵਾਨਾਂ ਨੂੰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇ ਤੁਸੀਂ ਛਾਉਣਾ ਚਾਹੁੰਦੇ ਹੋ, ਜੇ ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਮਸ਼ਹੂਰ ਹੋਣਾ ਚਾਹੁੰਦੇ ਹੋ ਜਾਂ ਇਸੇ ਤਰੀਕੇ ਨਾਲ ਕੋਈ ਵੱਡਾ ਕਾਰਾ ਕਰਕੇ ਅੱਗੇ ਆਉਣਾ ਚਾਹੁੰਦੇ ਹੋ, ਤਾਂ ਇਹ ਸਹੀ ਰਸਤਾ ਹੈ? ਤੁਸੀਂ ਪ੍ਰਸ਼ਾਸਨ ਨਾਲ ਭਿੜ ਜਾਓ, ਤੁਸੀਂ ਲਾਅ ਐਨਫੋਰਸਮੈਂਟ ਵਾਲਿਆਂ ਨਾਲ ਭਿੜ ਜਾਓ।
ਉਹਨਾਂ ਦਾ ਮੁਕਾਬਲਾ ਕਰਨ ਦੀ ਜਾਂ ਉਹਨਾਂ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕਰੋ, ਉਸ ਦੇ ਨਾਲ ਤੁਸੀਂ ਸੁਰਖੀਆਂ ਦੇ ਵਿੱਚ ਆ ਜਾਓਗੇ ਤੇ ਹੋ ਸਕਦਾ ਹੈ ਆਉਣ ਵਾਲੇ ਸਮੇਂ 'ਚ ਕਿਸੇ ਨਾ ਕਿਸੇ ਚੋਣ ਦੇ ਵਿੱਚ ਤੁਹਾਨੂੰ ਉਮੀਦਵਾਰ ਵੀ ਬਣਾ ਦਿੱਤਾ ਜਾਵੇ। ਪਿਛਲੀਆਂ ਕਈ ਚੋਣਾਂ ਦੇ ਵਿੱਚ ਉਮੀਦਵਾਰੀਆਂ ਨੇ ਇਸ ਤਰ੍ਹਾਂ ਦਾ ਟ੍ਰੈਂਡ ਸਥਾਪਿਤ ਕੀਤਾ ਹੈ, ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਨੇ ਜਦੋਂ ਪ੍ਰਸ਼ਾਸਨ ਦੇ ਉਲਟ ਜਾਂ ਪੁਲਿਸ ਦੇ ਉਲਟ ਕੁਝ ਕਰਨ ਵਾਲਿਆਂ ਨੂੰ ਜਾਂ ਕਾਨੂੰਨ ਆਪਣੇ ਹੱਥ ਵਿੱਚ ਲੈਣ ਵਾਲਿਆਂ ਨੂੰ ਪ੍ਰਮੋਟ ਕਰਕੇ ਉਮੀਦਵਾਰ ਬਣਾਇਆ ਗਿਆ ਹੈ। ਕੀ ਇਹ ਵੀ ਨੌਜਵਾਨਾਂ ਨੂੰ ਕੋਈ ਸੇਧ ਦੇ ਰਿਹਾ ਹੈ, ਸਿੱਧੇ ਰਸਤੇ ਚਲਾ ਰਿਹਾ ਹੈ? ਸਾਡੇ ਸਿਆਸਤਦਾਨ, ਸਾਡੀਆਂ ਮੇਨ ਸਟਰੀਮ ਪਾਰਟੀਆਂ ਵੀ ਜੇ ਇਹਨਾਂ ਹੀ ਕਦਮਾਂ ਦੇ ਉੱਤੇ ਚੱਲ ਪੈਣਗੀਆਂ, ਜੇ ਉਹ ਨੌਜਵਾਨਾਂ ਨੂੰ ਪ੍ਰਸ਼ਾਸਨ ਦੇ ਨਾਲ ਸਿੱਧੀ ਟੱਕਰ ਲੈਣ ਦੇ ਲਈ ਜਾਂ ਪ੍ਰਸ਼ਾਸਨ ਦੇ ਖਿਲਾਫ ਪੁਲਿਸ ਫੋਰਸਿਸ ਨੂੰ ਅਟੈਕ ਕਰਨ ਦੇ ਲਈ ਜਾਂ ਉਹਨਾਂ ਤੇ ਹਮਲਾ ਕਰਨ ਦੇ ਲਈ ਪ੍ਰੇਰਿਤ ਕਰਨਗੀਆਂ, ਤਾਂ ਫਿਰ ਕੀ ਇਹਦੇ ਨਾਲ ਕਾਨੂੰਨ ਵਿਵਸਥਾ ਬਿਹਤਰ ਹੋਵੇਗੀ? ਸਾਡਾ ਸਮਾਜ ਕੁਛ ਚੰਗੇ ਰਸਤੇ ਚੱਲੇਗਾ? ਇਹੀ ਕੁਛ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਵੀ ਹੋਇਆ ਤੇ ਉਸ ਤੋਂ ਬਾਅਦ ਵੀ ਲਗਾਤਾਰ ਚੱਲ ਰਿਹਾ ਹੈ। ਅਕਾਲੀ ਦਲ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਦੇ ਲਈ, ਮੁੜ ਸੁਰਜੀਤ ਕਰਨ ਦੀ ਜੋ ਡੈਸਪਰੇਸ਼ਨ ਹੈ, ਉਸ ਨੂੰ ਦਿਖਾਉਂਦਿਆਂ ਜਿਹੜੇ ਰਸਤੇ ਚੱਲ ਪਿਆ ਹੈ, ਉਹਨਾਂ ਨੇ ਚੋਣਾਂ ਨੂੰ ਪੰਜਾਬ ਪੁਲਿਸ ਵਰਸਸ ਅਕਾਲੀ ਦਲ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਿਨ੍ਹਾਂ ਤੇ ਕਦੇ ਆਪ ਝੂਠੇ ਪਰਚਿਆਂ ਦੇ ਦੋਸ਼ ਲੱਗਦੇ ਸੀ, ਉਹ ਹੁਣ ਉਸੇ ਹੀ ਰਿਸੀਵਿੰਗ ਐਂਡ ਤੇ ਆਏ ਹੋਏ ਨੇ, ਪਰ ਉਹ ਸਿੱਧਾ ਟਾਕਰਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਨਾਲ, ਕਿਸੇ ਸਿਆਸੀ ਪਾਰਟੀ ਨਾਲ ਲੜਨ ਦੀ ਬਜਾਏ, ਕਿਸੇ ਸਿਆਸੀ ਪਾਰਟੀ ਨੂੰ ਧਿਰ ਬਣਾਉਣ ਦੀ ਬਜਾਏ ਪੰਜਾਬ ਪੁਲਿਸ ਨੂੰ ਹੀ ਧਿਰ ਬਣਾ ਰਹੇ ਨੇ, ਪੰਜਾਬ ਪੁਲਿਸ ਨੂੰ ਹੀ ਆਪਣੇ ਨਿਸ਼ਾਨੇ ਤੇ ਲੈ ਰਹੇ ਨੇ। ਇਹ ਅਪਰੋਚ ਵੀ ਕਿੰਨੀ ਕੁ ਸਹੀ? ਅਸੀਂ ਅਕਸਰ ਕਹਿੰਦੇ ਹਾਂ ਕਿ ਪੰਜਾਬੀ ਜਾਂ ਸਿੱਖ ਕੌਮ ਆਪਣੀਆਂ ਗਲਤੀਆਂ ਤੋਂ ਸਿੱਖਦੀ ਨਹੀਂ ਹੈ, ਸੇਧ ਨਹੀਂ ਲੈਂਦੀ ਹੈ। ਇਸੇ ਕਰਕੇ ਸਾਡੇ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ, ਅਸੀਂ ਇੰਨੇ ਧੜਿਆਂ ਦੇ ਵਿੱਚ ਵੰਡੇ ਹੋਏ ਹਾਂ। ਲੇਕਿਨ ਜੋ ਹਾਲਾਤ ਅੱਜ ਚੱਲ ਰਹੇ ਨੇ, ਉਹਨਾਂ ਦੇ ਵਿੱਚ ਸਿੱਖਣਾ ਤਾਂ ਬਹੁਤ ਦੂਰ ਦੀ ਗੱਲ ਹੈ, ਅਸੀਂ ਬੜੀ ਤੇਜ਼ੀ ਨਾਲ ਉਹੀ ਗਲਤੀਆਂ ਦੁਬਾਰਾ ਕਰਦੇ ਜਾ ਰਹੇ ਹਾਂ ਜਿਹੜੀਆਂ ਅਸੀਂ ਪਹਿਲਾਂ ਅਤੀਤ ਵਿੱਚ ਕਰ ਚੁੱਕੇ ਹਾਂ ਤੇ ਜਿਨ੍ਹਾਂ ਦੇ ਨਤੀਜੇ ਵੀ ਅਸੀਂ ਭੁਗਤ ਚੁੱਕੇ ਹਾਂ। ਉਹਨਾਂ ਤੋਂ ਸੇਧ ਲੈ ਕੇ ਕਿਸੇ ਚੰਗੇ ਰਾਹ ਚੱਲਣ ਦੀ ਥਾਂ ਤੇ ਅਸੀਂ ਬਹੁਤ ਤੇਜ਼ੀ ਨਾਲ ਮੁੜ ਉਹੀ ਰਾਹੀਂ ਉਸੇ ਦਿਸ਼ਾ ਦੇ ਵੱਲ ਬਹੁਤ ਤੇਜ਼ੀ ਨਾਲ ਕਦਮ ਵਧਾ ਰਹੇ ਹਾਂ। ਸੋ ਉਮੀਦ ਕਰਦੇ ਹਾਂ ਬੈਠ ਕੇ 10 ਮਿੰਟ ਸੋਚਣ ਦੀ ਲੋੜ ਹੈ, ਕੁਝ ਸਮਾਂ ਕੱਢਾਂਗੇ, ਸੋਚਾਂਗੇ, ਵਿਚਾਰਾਂਗੇ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਸਾਡੇ ਬੱਚਿਆਂ ਨੂੰ ਕਿਹੜਾ ਰਸਤਾ ਦਿਖਾ ਰਹੇ ਹਾਂ। ਇਹ ਜੋ ਸੇਧ ਦੇਣ ਦਾ ਕੰਮ ਹੈ, ਉਹ ਸਮਾਜ ਦੇ ਵਿੱਚ ਸਾਡੇ ਹਿੱਸੇ ਆਉਂਦਾ ਹੈ, ਮਾਂ-ਬਾਪ ਦੇ ਹਿੱਸੇ ਆਉਂਦਾ ਹੈ, ਇਹਨਾਂ ਪੋਲੀਟੀਕਲ ਪਾਰਟੀਆਂ ਦੇ ਹਿੱਸੇ ਆਉਂਦਾ ਹੈ, ਜਿਹੜੇ ਆਪਣੇ ਆਪ ਨੂੰ ਕਦਾਵਰ ਨੇਤਾ ਕਹਿੰਦੇ ਨੇ, ਸਮਾਜ ਨੂੰ ਅਗਵਾਈ ਦੇਣ ਦੇ ਨੁਮਾਇੰਦੇ ਹੋਣ ਦਾ ਦਾਅਵਾ ਕਰਦੇ ਨੇ। ਉਹਨਾਂ ਲੋਕਾਂ ਦਾ ਫਰਜ਼ ਬਣਦਾ ਹੈ ਕਿ ਉਹ ਸਿੱਧੇ ਰਸਤੇ ਲੈ ਕੇ ਜਾਣ, ਉਹ ਸਮਾਜ ਨੂੰ ਕੁਛ ਸੇਧ ਦੇਣ, ਕੋਈ ਚੰਗਾ ਰਾਹ ਦਿਖਾਉਣ, ਨਾ ਕਿ ਉਹੀ ਹਥਿਆਰਾਂ, ਗੋਲੀਆਂ, ਮੌਤ, ਟਕਰਾਅ, ਇਸੇ ਰਸਤੇ ਦੀ ਹੀ ਵਾਰ-ਵਾਰ ਪ੍ਰਸ਼ੰਸਾ ਕਰਕੇ ਉਹਨਾਂ ਨੂੰ ਹੀਰੋ ਬਣਾ ਕੇ, ਉਹਨਾਂ ਨੂੰ ਉਭਾਰ ਕੇ ਬਾਕੀ ਲੋਕਾਂ ਨੂੰ ਵੀ ਪ੍ਰੇਰਦੇ ਰਹਿਣ ਕਿ ਤੁਸੀਂ ਵੀ ਇਸੇ ਰਸਤੇ ਚੱਲੋ।
ਸੋ ਇਸੇ ਉਮੀਦ ਦੇ ਨਾਲ ਕਿ ਸੋਚਾਂਗੇ, ਵਿਚਾਰਾਂਗੇ, ਸਹੀ ਰਾਹ ਚੁਣਾਂਗੇ, ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।